ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਇੱਕ ਸੱਚੀ ਪੰਜਾਬੀ ਕਹਾਣੀ। ਇਹ ਕਹਾਣੀ ਹੈ ਇੱਕ ਕੁੜੀ ਜਿਸਨੇ ਦਿਲ ਨਾਲ ਪਿਆਰ ਕੀਤਾ, ਪਰ ਬਦਲੇ ਵਿੱਚ ਮਿਲਿਆ ਸਿਰਫ ਧੋਖਾ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਹੋਰ ਮੁੰਡਾ ਆਇਆ ਜਿਸਨੇ ਉਸਨੂੰ ਸੱਚੇ ਪਿਆਰ ਦੀ ਕਦਰ ਸਿਖਾਈ। ਅਖੀਰ ਤੱਕ ਸੁਣੋ, ਤੁਹਾਡੇ ਦਿਲ ਨੂੰ ਵੀ ਇਹ ਕਹਾਣੀ ਜ਼ਰੂਰ ਚੰਗੀ ਲੱਗੇਗੀ। ਕਹਾਣੀ ਨੂੰ ਸੁਣਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਇੱਕ ਸਬਸਕ੍ਰਾਈਬ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਤੁਹਾਡਾ ਇੱਕ ਸਬਸਕ੍ਰਾਈਬ ਤੇ ਲਾਈਕ ਮੈਨੂੰ ਬਹੁਤ ਮੋਟੀਵੇਟ ਫੀਲ ਕਰਵਾਉਂਦਾ। Thank you. ਮੇਰਾ ਨਾਮ ਸਿਮਰਨ ਹੈ। ਮੇਰੀ ਭੈਣ ਕਿਰਨ ਦੀ ਮੰਗਣੀ ਹੋ ਚੁੱਕੀ ਸੀ। ਮੈਂ ਇੱਕ ਮੁੰਡੇ ਅਰਜੁਨ ਨਾਲ ਬਹੁਤ ਪਿਆਰ ਕਰਦੀ ਸੀ, ਪਰ ਅਰਜੁਨ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਸੀ। ਮੈਂ ਹਰ ਰੋਜ਼ ਉਸਦੇ ਝੂਠ ਸੁਣਦੀ ਤੇ ਉਸਦੇ ਦੋਸਤ ਮੈਨੂੰ ਸੱਚ ਦੱਸਦੇ ਰਹਿੰਦੇ ਸਨ, ਪਰ ਫਿਰ ਵੀ ਮੈਂ ਉਸਨੂੰ ਛੱਡ ਨਹੀਂ ਸਕਦੀ ਸੀ। ਪਤਾ ਸੀ ਕਿ ਉਹ ਮੈਨੂੰ ਧੋਖਾ ਦੇ ਰਿਹਾ ਹੈ, ਪਰ ਮੇਰਾ ਦਿਲ ਕਦੇ ਮੰਨਿਆ ਹੀ ਨਹੀਂ। ਇੱਕ ਦਿਨ ਪਤਾ ਲੱਗਿਆ ਕਿ ਕਿ ਅਰਜੁਨ ਦੀ ਤੇ ਉਸਦੀ ਗਰਲਫਰੈਂਡ ਦੀ ਮੰਗਣੀ ਹੋ ਗਈ ਹੈ ਤੇ ਦੋ ਹਫ਼ਤਿਆਂ ਵਿੱਚ ਵਿਆਹ ਵੀ ਹੈ। ਉਸ ਦਿਨ ਮੈਂ ਸਾਰਾ ਦਿਨ ਰੋਈ, ਮੈਂ ਸਾਰੀ ਰਾਤ ਰੋਂਦੀ ਰਹੀ। ਰਾਤ ਨੂੰ ਖਾਣਾ ਬਣਾਉਂਦੀ ਸੀ ਕਿ ਕਿਰਨ ਨੇ ਕਿਹਾ, "ਸਿਮਰਨ, ਤੂੰ ਉਸਦੇ ਦੇਵਰ ਨਾਲ ਗੱਲ ਕਰ, ਉਹ ਬਹੁਤ ਚੰਗਾ ਮੁੰਡਾ ਹੈ।" ਤਾਂ ਮੇਰੀ ਭੈਣ ਨੇ ਕਿਹਾ ਕਿ ਤੂੰ ਮੇਰੇ ਦੇਵਰ ਨਾਲ ਗੱਲ ਕਰ, ਤੂੰ ਅਰਜੁਨ ਨੂੰ ਹੁਣ ਭੁੱਲ ਜਾ। ਪਰ ਮੈਂ ਮਨ੍ਹਾ ਕੀਤਾ, "ਕਿਰਨ, ਮੈਂ ਆਪਣੇ ਦਿਲ ਨਾਲ ਹੋਰ ਨਹੀਂ ਖੇਡ ਸਕਦੀ।" ਪਰ ਕਿਰਨ ਨੇ ਮੈਨੂੰ ਬਹੁਤ ਜ਼ੋਰ ਦਿੱਤਾ। ਅੰਤ ਵਿੱਚ ਮੈਂ ਰੋਹਿਤ ਨਾਲ ਗੱਲ ਕਰ ਲਈ। ਉਹ ਬਹੁਤ ਸੋਹਣੇ ਢੰਗ ਨਾਲ ਗੱਲ ਕਰਦਾ ਸੀ। ਪਹਿਲੀ ਵਾਰ ਫੋਨ 'ਤੇ ਉਸਦੀ ਆਵਾਜ਼ ਸੁਣ ਕੇ ਹੀ ਮੇਰਾ ਦਿਲ ਹੌਲੀ-ਹੌਲੀ ਧੜਕਣ ਲੱਗ ਪਿਆ। ਰੋਹਿਤ ਹਰ ਰੋਜ਼ ਫੋਨ ਕਰਦਾ ਸੀ। ਪਹਿਲਾਂ ਮੈਂ ਕਹਿੰਦੀ, "ਨਾ, ਮੈਂ ਦੋਸਤੀ ਨਹੀਂ ਕਰ ਸਕਦੀ।" ਪਰ ਉਹ ਹੱਸ ਕੇ ਕਹਿੰਦਾ, "ਇੱਕ ਵਾਰ ਹੱਸ ਤਾਂ ਦੇ, ਤੇਰੀ ਹਾਸੀ ਸੁਣ ਕੇ ਮੇਰਾ ਦਿਨ ਬਣ ਜਾਵੇਗਾ।" ਰੋਹਿਤ ਮੈਨੂੰ ਛੋਟੇ-ਮੋਟੇ ਮਜ਼ਾਕ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਮੈਨੂੰ ਵੀ ਉਸ ਨਾਲ ਗੱਲ ਕਰਨ ਦੀ ਆਦਤ ਪੈ ਗਈ। ਫਿਰ ਦੋਸਤੀ ਪਿਆਰ ਵਿੱਚ ਬਦਲ ਗਈ। ਫਿਰ ਰੋਹਿਤ ਨੇ ਕਿਹਾ, "ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ।" ਤਾਂ ਫਿਰ ਮੈਂ ਵੀ ਹਾਂ ਕਰ ਦਿੱਤੀ। ਇੱਕ ਦਿਨ ਅਸੀਂ ਚੁਪਕੇ ਮਿਲੇ। ਮੇਰੇ ਹੱਥ ਕੰਬ ਰਹੇ ਸਨ। ਰੋਹਿਤ ਹੌਲੀ ਨਾਲ ਮੇਰੇ ਕੋਲ ਆਇਆ ਤੇ ਉਸਨੇ ਮੇਰਾ ਹੱਥ ਫੜਿਆ ਤੇ ਕਿਹਾ, "ਡਰਦੀ ਕਿਉਂ ਆਂ? ਤੂੰ ਕਿਉਂ ਕੰਬ ਰਹੀ ਆਂ? ਮੈਂ ਤੇਰੇ ਨਾਲ ਹੀ ਹਾਂ।"
ਫਿਰ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਖਿੱਚਿਆ। ਮੇਰਾ ਸਾਰਾ ਡਰ ਤੇ ਸਾਰਾ ਦਰਦ ਇੱਕ ਪਲ ਲਈ ਖ਼ਤਮ ਹੋ ਗਿਆ। ਮੈਂ ਆਪਣਾ ਸਿਰ ਉਸਦੇ ਮੋਢੇ 'ਤੇ ਰੱਖ ਲਿਆ। ਉਸਨੇ ਹੌਲੀ ਨਾਲ ਮੇਰੇ ਮੱਥੇ 'ਤੇ ਚੁੰਮਿਆ। ਪਹਿਲੀ ਵਾਰ ਮੈਨੂੰ ਲੱਗਿਆ ਕਿ ਕੋਈ ਸੱਚਮੁੱਚ ਮੇਰਾ ਹੈ। ਉਸ ਵੇਲੇ ਮੈਂ ਅਰਜੁਨ ਨੂੰ ਬਿਲਕੁਲ ਭੁੱਲ ਚੁੱਕੀ ਸੀ। ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਪਿਆਰ ਕਰਨ ਵਾਲਾ ਆ ਗਿਆ। ਪਰ ਖੁਸ਼ੀ ਲੰਬੀ ਨਾ ਰਹੀ। ਮੇਰੇ ਵੀਰ ਨੂੰ ਪਤਾ ਲੱਗ ਗਈ ਗੱਲ। ਘਰ ਵਾਲਿਆਂ ਨੇ ਮੈਨੂੰ ਰੋਹਿਤ ਨਾਲ ਗੱਲ ਕਰਨ ਤੋਂ ਰੋਕ ਦਿੱਤਾ। ਕਈ ਦਿਨ ਮੈਂ ਰੋਹਿਤ ਦਾ ਫ਼ੋਨ ਨਹੀਂ ਚੁੱਕਿਆ। ਪਰ ਇੱਕ ਦਿਨ ਉਸਦਾ ਫ਼ੋਨ ਆਇਆ ਤੇ ਕਹਿੰਦਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਫਿਰ ਅਸੀਂ ਚੁਪਕੇ ਮਿਲੇ। ਤੇਈ ਜੂਨ ਦੀ ਰਾਤ ਉਸਦਾ ਫ਼ੋਨ ਆਇਆ, ਮੈਂ ਤੇਰੇ ਪਿੰਡ ਆ ਗਿਆ ਹਾਂ, ਦਰਵਾਜ਼ਾ ਖੋਲ੍ਹ। ਮੈਂ ਡਰ ਗਈ, ਕਿਹਾ ਕੋਈ ਵੇਖ ਲਵੇਗਾ ਤਾਂ ਮੁਸੀਬਤ ਹੋ ਜਾਵੇਗੀ। ਪਰ ਉਹ ਬਿਲਕੁਲ ਨਾ ਸਮਝਿਆ। ਤਾਂ ਉਹ ਕਹਿੰਦਾ, ਜੇ ਤੂੰ ਨਾ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਕੰਧ ਚੜ੍ਹ ਕੇ ਆ ਜਾਵਾਂਗਾ। ਮੇਰਾ ਵੀ ਦਿਲ ਸੀ ਰੋਹਿਤ ਨੂੰ ਮਿਲਣ ਲਈ, ਤਾਂ ਫਿਰ ਮੈਂ ਡਰਦੇ-ਡਰਦੇ ਦਰਵਾਜ਼ਾ ਖੋਲ੍ਹ ਦਿੱਤਾ। ਉਹ ਅੰਦਰ ਆਇਆ, ਮੇਰੇ ਹੱਥ ਫੜੇ ਤੇ ਕਿਹਾ, ਤੂੰ ਮੇਰੀ ਜ਼ਿੰਦਗੀ ਹੈਂ, ਮੈਂ ਤੈਨੂੰ ਖੋ ਨਹੀਂ ਸਕਦਾ। ਮੈਂ ਰੋਣ ਲੱਗ ਪਈ। ਉਸਨੇ ਮੈਨੂੰ ਗਲੇ ਨਾਲ ਲਾ ਲਿਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ, ਪਰ ਉਸਨੇ ਉਹ ਵੀ ਪੋਂਛ ਦਿੱਤੇ। ਫਿਰ ਉਸਨੇ ਹੌਲੀ ਨਾਲ ਮੇਰੇ ਹੰਝੂਆਂ ਵਾਲੇ ਗੱਲ੍ਹ 'ਤੇ ਚੁੰਮਿਆ। ਉਹ ਪਲ ਮੇਰੇ ਲਈ ਸਭ ਤੋਂ ਖਾਸ ਸੀ। ਪਰ ਅਚਾਨਕ ਮੇਰੇ ਵੀਰ ਦੀ ਆਵਾਜ਼ ਆਈ। ਮੈਂ ਭੱਜ ਕੇ ਕਮਰੇ ਵਿੱਚ ਆ ਗਈ। ਅਗਲੇ ਦਿਨ ਘਰ ਵਿੱਚ ਤੂਫ਼ਾਨ ਆ ਗਿਆ। ਰੋਹਿਤ ਨੇ ਸਾਰੀ ਗੱਲ ਮੇਰੇ ਉੱਪਰ ਪਾ ਦਿੱਤੀ। ਤਾਂ ਉਸਨੇ ਕਿਹਾ, ਇਹ ਮੈਨੂੰ ਖੁਦ ਫ਼ੋਨ ਕਰਦੀ ਸੀ। ਤਾਂ ਮੇਰੀ ਭੈਣ ਕਿਰਨ ਵੀ ਮੁੱਕਰ ਗਈ। ਉਸ ਵੇਲੇ ਮੈਂ ਇਕੱਲੀ ਰਹਿ ਗਈ ਤੇ ਮੈਂ ਮਹਿਸੂਸ ਕੀਤਾ ਕਿ ਪਿਆਰ 'ਚ ਮੈਂ ਦੂਜੀ ਵਾਰ ਧੋਖਾ ਖਾਇਆ। ਡਿਪਰੈਸ਼ਨ ਨੇ ਮੈਨੂੰ ਘੇਰ ਲਿਆ। ਕਈ ਵਾਰ ਸੋਚਿਆ ਆਪਣੀ ਜ਼ਿੰਦਗੀ ਖ਼ਤਮ ਕਰ ਲਵਾਂ। ਪਰ ਅੱਜ ਵੀ ਜਦੋਂ ਮੈਂ ਅੱਖਾਂ ਬੰਦ ਕਰਦੀ ਹਾਂ, ਉਹ ਰਾਤ, ਉਹ ਹੱਗ, ਉਹ ਚੁੰਮਾ ਮੇਰੀਆਂ ਯਾਦਾਂ ਵਿੱਚ ਹੈ। ਝੂਠ ਵੀ ਬੋਲਣਾ ਪੈਂਦਾ ਹੈ, ਸੱਚ ਵੀ ਛੁਪਾਉਣਾ ਪੈਂਦਾ ਹੈ। ਜ਼ਿੰਦਗੀ ਵਿੱਚ ਕਈ ਵਾਰ ਦਿਲ ਟੁੱਟੇ ਹੋਏ ਵੀ ਹੱਸਣਾ ਪੈਂਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਪਲੀਜ਼ ਇੱਕ ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਮੈਨੂੰ ਬਹੁਤ ਮੋਟੀਵੇਟ ਫੀਲ ਹੁੰਦਾ। Thank you.